ਫਰਾਂਸ ਦੇ ਵਿੱਚ ਇਸ ਵੇਲੇ ਪੰਜ ਗੁਰਦੁਆਰੇ ਨੇ। ਉਹ ਪੰਜਾਂ ਗੁਰਦੁਆਰਿਆਂ ਦੀ ਸੰਗਤ ਦੇ ਵਿੱਚ ਅਸੀਂ ਜਿਹੜੀ ਹਰ ਐਤਵਾਰ ਨੂੰ ਅਪੀਲ ਕਰੀਦੀ ਹੈ ਵੀ ਫਲਾਣਾ ਬੰਦਾ ਮਰ ਗਿਆ, ਕਮੇਟੀ ਨੂੰ ਜਾ ਕੇ ਕਹੀਦਾ, ਕਮੇਟੀ ਵਾਲੇ ਸਾਧ ਸੰਗਤ ਵਿੱਚ ਅਪੀਲ ਕਰਦੇ ਆ, ਕੋਈ 10 ਦੇ, ਕੋਈ 5 ਦੇ। ਤੇ ਹਰ ਅਪੀਲ ਦੇ ਵਿੱਚ ਸਾਨੂੰ ਤੋਂ 1000 ਯੂਰੋ ਤੋਂ ਲੈ ਕੇ 1500 ਯੂਰੋ ਤੱਕ ਇਕੱਠਾ ਇੱਕ ਵਾਰੀ 'ਚ ਹੋ ਜਾਂਦਾ ਗੁਰਦੁਆਰੇ 'ਚੋਂ ਹੀ। ਤੇ ਮੰਨ ਲਓ ਬਾਕੀ ਜੇ 2500 ਦਾ ਸੰਸਕਾਰ ਹੈ, ਬਾਕੀ 1000 ਆ, ਉਹ ਫਿਰ ਜਿਵੇਂ ਮੋਟੇ ਮੋਟੇ ਪਰਿਵਾਰ ਉੱਥੇ ਬੈਠੇ ਜਿਨ੍ਹਾਂ ਦੇ ਕੰਮ ਧੰਦੇ ਜ਼ਿਆਦੇ ਨੇ, ਉਹਨਾਂ ਨੂੰ ਅਸੀਂ ਫੋਨ ਕਰੀਦਾ, ਉਹਨਾਂ ਨੂੰ ਮਿਲ ਕੇ ਕਿਸੇ ਕੋਲੋਂ ਅਸੀਂ, ਕਿਸੇ ਜਿਹਦੇ ਚੰਗੇ ਕੰਮ ਚੱਲਦੇ ਨੇ, ਕੋਈ 100 ਦੇ ਦਿੰਦਾ, ਕੋਈ 50 ਦਿੰਦਾ, ਫਿਰ ਕਰਕੇ ਅਸੀਂ ਪੈਸੇ ਇਕੱਠੇ ਕਰ ਲਈਦੇ ਆ। ਸਾਨੂੰ ਅੱਜ ਤੱਕ ਤੇ ਪ੍ਰੋਬਲਮ ਨਹੀਂ ਆਈ ਉੱਥੋਂ ਦੇ ਗੁਰਦੁਆਰੇ ਦੀ ਸਾਧ ਸੰਗਤ ਦੀ ਬਦੌਲਤ। ਆਉਣ ਵਾਲੇ ਸਮੇਂ ਦਾ ਮੈਂ ਕਹਿ ਨਹੀਂ ਸਕਦਾ।
ਇਸ ਤੋਂ ਬਾਅਦ
ਸਾਰੇ ਗੱਲ ਕਹਿ ਕੇ ਜਾਂਦਾ, ਅੱਜ ਵੀ ਇਹ ਪੰਜ ਛੇ ਪਰਿਵਾਰ ਬੈਠੇ ਨੇ ਜਿਹੜੇ ਫੁੱਲ ਲੈਣ ਆਏ ਨੇ ਆਪਣੇ ਬੱਚਿਆਂ ਦੇ। ਇਹਨਾਂ ਕੋਲ ਤੁਸੀਂ ਪੁੱਛ ਸਕਦੇ ਵੀ ਕੋਈ ਬੰਦਾ ਪਰਿਵਾਰ ਕਹਿ ਦੇ ਵੀ ਅਸੀਂ ਇਹਨਾਂ ਕੋਲੋਂ ਕੋਈ ਪੈਸਾ, ਹਾਂ, ਇਹਨਾਂ ਦੇ ਜਿਹੜੇ ਉੱਥੇ ਰਿਸ਼ਤੇਦਾਰ ਬੈਠੇ ਨੇ, ਉਹ ਉਹਨਾਂ ਨੇ ਕਿਸੇ ਨੇ 100, ਕਿਸੇ ਨੇ 50 ਦਿੱਤੇ ਹੋਣ, ਉਹ ਮੈਂ ਕਹਿ ਨਹੀਂ ਸਕਦਾ, ਕਿਉਂਕਿ ਉਹ ਫਰਾਂਸ ਦੇ ਬਸ਼ਿੰਦਿਆਂ 'ਚ ਗਿਣੇ ਜਾਂਦੇ ਨੇ। ਫਰਾਂਸ ਦੇ ਬਸ਼ਿੰਦੇ ਸਾਡੀ ਮਦਦ ਕਰਦੇ ਆ। ਮੈਂ ਇੱਥੇ ਆਉਣਾ, ਜਿੰਨੇ ਪਰਿਵਾਰ ਇੱਥੋਂ ਲੈ ਗਏ ਉਹਨਾਂ ਨੂੰ ਮੈਂ ਇੱਥੇ ਦੇ ਦੇਣੇ, ਜਿਹੜੇ ਰਹਿ ਗਏ ਉਹਨਾਂ ਨੂੰ ਫੋਨ ਕਰਾਂਗਾ, ਉਹਨਾਂ ਨੂੰ ਜਿਹੜਾ ਪਰਿਵਾਰ ਆ ਸਕਦਾ ਠੀਕ ਹੈ, ਜਿਹੜਾ ਨਹੀਂ ਆ ਸਕਦਾ ਉਹਨਾਂ ਦੇ ਮੈਂ ਘਰ ਜਾ ਕੇ ਵੀ ਦੇਣਾ। ਜੀ ਸਾਰਿਆਂ ਦੀਆਂ ਪਲੇਟਾਂ ਪਈਆਂ ਨੇ, ਸਾਰਿਆਂ ਦੇ ਉੱਪਰ ਸੰਨ ਲਿਖੀ ਹੈ, ਕਿਹੜੀ ਸੰਨ 'ਚੋਂ ਪੈਦਾ ਹੋਇਆ, ਕਿਹੜੀ ਸੰਨ 'ਚ ਉਹਦੀ ਡੈਥ ਹੋਈ ਹੈ। ਸਾਰੇ ਬੰਦੇ 40 ਤੋਂ ਥੱਲੇ ਹੀ ਆ।
ਭੱਟੀ ਸਾਹਿਬ, ਇਹਨਾਂ ਦਾ
ਉਹ ਦੇਖੋ ਜੀ, ਜਿਵੇਂ ਹੁਣ ਮੈਂ ਜਿਹੜਾ ਬੈਲਜੀਅਮ ਦਾ ਮੁੰਡਾ ਆਇਆ ਵੇ, ਇਹਦਾ ਉੱਥੇ ਸੋਨੇ ਦਾ ਕੜਾ ਸੀ, ਉਹ ਮੈਂ ਨਾਲ ਲੈ ਕੇ ਆਇਆ। ਉਹ ਵੱਢ ਕੇ ਲਾਇਆ ਡਾਕਟਰਾਂ ਨੇ, ਉੱਦਾਂ ਹੀ ਕੱਟਿਆ ਪਿਆ। ਉਹ ਬੈਲਜੀਅਮ ਦੇ ਪਰਿਵਾਰ ਨੇ ਆਉਣਾ, ਮੈਂ ਉਹਨੂੰ ਦੇਣਾ। ਇੱਦਾਂ ਦੇ ਜਿਹੜੀ ਕੋਈ ਚੀਜ਼ ਮਿਲਦੀ ਹੈ, ਅਸੀਂ ਇੱਕ ਦਾ ਟੈਲੀਫੋਨ ਵੀ ਮੈਂ ਨਾਲ ਲੈ ਕੇ ਆਇਆ, ਉਹ ਵੀ ਮੈਂ ਦੇਣਾ ਆ। ਇੱਦਾਂ ਦੀਆਂ ਚੀਜ਼ਾਂ ਜਦੋਂ ਬੰਦਾ ਹਸਪਤਾਲ ਜਾਂਦਾ, ਉਹਦੇ ਕੋਲ ਕਈ ਸੋਹਣਾ ਫੋਨ ਹੁੰਦਾ ਜਦੋਂ ਦਾਖਲ ਹੁੰਦਾ ਹੈ, ਤਾਂ ਉਹ ਉੱਥੋਂ ਦੇ ਹਸਪਤਾਲ ਵਾਲੇ ਫਿਰ ਉਹਦਾ ਸਮਾਨ ਜਮ੍ਹਾਂ ਕਰ ਲੈਂਦੇ ਆ। ਕਈ ਵਾਰੀ ਤਾਂ ਉਹਦੇ ਪਿੰਡ ਦੇ ਮੁੰਡੇ ਜਿਹੜੇ ਉਹਦਾ ਪਤਾ ਕਰਨ ਜਾਂਦੇ, ਉਹ ਲੈ ਲੈਂਦੇ ਆ। ਜੇ ਨਾ ਕੋਈ ਵਾਰਸ ਹੋਵੇ ਤੇ ਫਿਰ ਮੈਂ ਲੈ ਲੈਂਦਾ।